ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਆਪਾਂ ਉੱਠ ਗਏ ਸੀ ਜੀ। ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਵਾਧੇ ਬਖਸ਼ੇ। ਤੇ ਆਪਾਂ ਉੱਠ ਕੇ ਤੇ ਫਿਰ ਮੈਂ ਹੈ ਨਾ ਇੱਧਰ ਚਾਹ ਦਾ ਪਾਣੀ ਪਾਉਣ ਲੱਗੀ ਸੀ। ਤੇ ਪਹਿਲਾਂ ਮੈਂ ਦੁੱਧ ਵਧਾਇਆ, ਰਾਤ ਨੂੰ ਉਬਾਲਾ ਦਿੰਦੇ ਹਾਂ ਅਸੀਂ ਜਿਹੜਾ ਕੱਚਾ ਦੁੱਧ ਹੁੰਦਾ, ਤੇ ਕਿਉਂਕਿ ਹੈ ਨਾ ਦੂ ਇੱਕ ਵਾਰ ਮੈਂ ਕੱਚਾ ਹੀ ਰੱਖਤਾ ਸੀ, ਫਿਰ ਫਟ ਗਿਆ ਸੀ ਸਾਰਾ। ਇਸ ਕਰਕੇ ਮੈਂ ਰਾਤ ਨੂੰ ਉਬਾਲਾ ਦੇ ਕੇ ਪਾਣੀ 'ਚ ਰੱਖ ਦਿੰਦੀ ਹਾਂ, ਠੰਡਾ ਹੋ ਜਾਂਦਾ, ਫਿਰ ਫਰਿੱਜ 'ਚ ਲਾ ਦਿੰਦੇ ਹਾਂ ਆਪਾਂ ਦੁੱਧ। ਅਤੇ ਬਸ ਫਿਰ ਮੈਂ ਹੈ ਨਾ ਇੱਥੇ ਦੁੱਧ ਵਧਾ ਕੇ ਜੱਗ ਦੇ ਵਿੱਚ ਕੱਢ ਕੇ ਮਲਾਈ ਮਲੂਈ ਲਾ ਕੇ ਅਤੇ ਫਿਰ ਮੈਂ ਇੱਥੇ ਚਾਹ ਧਰਤੀ ਸੀ। ਚਾਹ ਆਪਾਂ ਹੁਣ ਥੋੜ੍ਹੀ ਧਰਦੇ ਹਾਂ ਕਿਉਂਕਿ ਆਪਾਂ ਦਹੀਂ ਜਮਾ ਦਿੰਦੇ ਹਾਂ ਬੱਚਿਆਂ ਵਾਸਤੇ, ਅਤੇ ਹੈ ਨਾ ਫਿਰ ਉਹ ਦਹੀਂ ਨਾਲ ਆਪਦਾ ਪਰੌਂਠੇ ਵਗੈਰਾ ਖਾ ਲੈਂਦੇ ਆ। ਅਤੇ ਬਾਕੀ ਆਪਾਂ ਹੈ ਨਾ ਚਾਹ ਆਪਦੀ ਪੀ ਲੈਂਦੇ ਹਾਂ, ਮੈਂ ਅਤੇ ਰਿਸ਼ੂ ਪੀਂਦੇ ਹਾਂ ਬਸ, ਸਨੇਹਾ ਤਾਂ ਪੀਂਦੀ ਨਹੀਂ। ਅਤੇ ਬਸ ਫਿਰ ਹੈ ਨਾ ਉਹ ਦਹੀਂ ਨਾਲ ਆਪਦੀ ਰੋਟੀ ਪਾਣੀ ਖਾ ਲੈਂਦੇ ਅਤੇ ਮੈਂ ਚਾਹ ਨਾਲ ਰੋਟੀ ਖਾ ਲੈਂਦੀ ਹਾਂ ਆਪਦੀ। ਜੇ ਸਬਜ਼ੀ ਸੁਬਜ਼ੀ ਹੁੰਦੀ ਆ ਨਾਲ ਲੈ ਲੈਂਦੇ ਹਾਂ, ਅਤੇ ਨਹੀਂ ਤਾਂ ਫਿਰ ਆਪਾਂ ਵੀ ਅਚਾਰ ਵਗੈਰਾ ਅਤੇ ਆਹ ਚਾਹ ਨਾਲ ਰੋਟੀ ਖਾ ਲੈਂਦੇ ਹਾਂ। ਅਤੇ ਬਸ ਫਿਰ ਮੈਂ ਚਾਹ ਧਰ ਕੇ ਇੱਧਰ ਆ ਗਈ ਸੀ ਇਹਨਾਂ ਨੂੰ ਉਠਾਉਣ ਬੱਚਿਆਂ ਨੂੰ। ਅਤੇ ਮੈਂ ਪਹਿਲਾਂ ਕੂਲਰ ਬੰਦ ਕੀਤਾ, ਕਿਉਂਕਿ ਕੂਲਰ ਜਦੋਂ ਤੱਕ ਬੰਦ ਕਰਦੇ ਨਹੀਂ ਆਪਾਂ ਉਨਾ ਟਾਈਮ ਬੱਚੇ ਹਿਲਦੇ ਨਹੀਂ ਬਿਸਤਰੇ 'ਚੋਂ। ਅਤੇ ਫਿਰ ਮੈਂ ਪਹਿਲਾਂ ਕੂਲਰ ਬੰਦ ਕਰਤਾ, ਪੱਖਾ ਚੱਲਦਾ ਸੀ ਉੱਪਰ ਛੱਤ ਵਾਲਾ। ਅਤੇ ਫਿਰ ਮੈਂ ਇੱਥੇ ਬਿਸਤਰਾ ਚੱਕਣ ਲੱਗ ਗਈ ਆਪਦਾ, ਅਤੇ ਮੈਂ ਕਿਹਾ ਵੀ ਮੰਜਾ ਬਾਹਰ ਕੱਢਦੀ ਹਾਂ। ਅਤੇ ਇੱਧਰ ਰਿਸ਼ੂ ਪਿਆ ਸੀ ਅਤੇ ਇਹ ਗੱਦਾ ਹੀ ਸੁੱਟ ਲੈਂਦਾ ਬੈੱਡ ਦਾ। ਮੈਂ ਕਿਹਾ ਵੀ ਦਰੀ ਵਿਛਾ ਲਿਆ ਕਰ, ਅਤੇ ਬਸ ਗੱਦਾ ਉੱਧਰੋਂ ਬੈੱਡ ਤੋਂ ਚੱਕ ਕੇ ਵਿਛਾ ਲੈਂਦਾ ਅਤੇ ਪੈ ਜਾਂਦਾ। ਅਤੇ ਬਸ ਫਿਰ ਮੈਂ ਬਿਸਤਰਾ ਚੱਕ ਕੇ ਆਪਦਾ ਅਤੇ ਫਿਰ ਮੈਂ ਮੰਜਾ ਬਾਹਰ ਕੱਢ ਦੂੰਗੀ ਆਪਦਾ, ਕਿਉਂਕਿ ਸਵੇਰੇ ਸਵੇਰੇ ਫਰੈਸ਼ ਹਵਾ ਹੈ ਨਾ ਲੈਣੀ ਚਾਹੀਦੀ ਹੈ, ਜਿਹੜੀ ਕੁਦਰਤੀ ਨੈਚੁਰਲ ਹੁੰਦੀ ਹੈ ਹਵਾ, ਅਤੇ ਵਧੀਆ ਹੁੰਦੀ ਆ ਆਪਦੇ ਸਰੀਰ ਨੂੰ। ਅਤੇ ਬਸ ਫਿਰ ਮੈਂ ਮੰਜਾ ਬਾਹਰ ਕੱਢਤਾ ਸੀ ਅਤੇ ਆਹ ਕੂਲਰ ਦੇ ਵਿੱਚੋਂ ਪਾਣੀ ਨਿਕਲ ਜਾਂਦਾ, ਕਿਉਂਕਿ ਇਹ ਥੋੜ੍ਹਾ ਜਿਹਾ ਲੀਕ ਕਰਦਾ। ਅਤੇ ਦੇਖੋ ਜੀ ਕਿੰਨਾ ਹਨੇਰਾ ਹੈ ਨਾ। ਅਤੇ ਇੱਥੇ ਪੰਜ ਵੱਜ ਕੇ ਪੰਜ ਮਿੰਟ ਹੋਏ ਸੀ ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀ। ਫਿਰ ਮੈਂ ਪੱਖਾ ਲਾਉਣ ਲੱਗੀ ਸੀ, ਅਤੇ ਕਿਉਂਕਿ ਆਪਾਂ ਬਾਹਰ ਹੀ ਬਹਿ ਕੇ ਚਾਹ ਪਾਣੀ ਪੀਂਦੇ ਹਾਂ, ਅਤੇ ਫਿਰ ਮੈਂ ਕਿਹਾ ਚੱਲ ਪੱਖਾ ਲਾ ਦਿੰਦੀ ਹਾਂ। ਅਤੇ ਮੈਂ ਪਲੱਗ ਲਾ ਤਾ ਸੀ ਅਤੇ ਸੁੱਚ ਛੱਡਤੀ ਸੀ ਇੱਧਰੋਂ, ਪਿਛਲੀ ਸਾਈਡ ਤੋਂ ਬੰਦ ਸੀ ਪੱਖਾ ਸੁੱਚ ਤੋਂ। ਅਤੇ ਬਸ ਫਿਰ ਸੁਨੇਹਾ ਨੂੰ ਮੈਂ ਉਠਾ ਤਾ ਸੀ ਅਤੇ ਰਿਸ਼ੂ ਵੀ ਉੱਠ ਗਿਆ ਸੀ, ਚਾਹ ਪੀਣ ਲੱਗ ਗਿਆ ਸੀ। ਸੁਨੇਹਾ ਲੱਗ ਗਈ ਸੀ ਬਿਸਤਰੇ ਚੱਕਣ, ਅਤੇ ਇੱਧਰ ਪੱਖਾ ਚੱਲਦਾ, ਇੱਧਰ ਮੈਂ ਬੈਠੀ ਹਾਂ ਬਾਹਰ। ਅਤੇ ਮੈਂ ਚਾਹ ਆਪਦੀ ਪੀ ਲਈ ਸੀ ਅਤੇ ਦਿਨ ਚੜ੍ਹ ਗਿਆ ਸੀ ਚੰਗੀ ਤਰ੍ਹਾਂ ਸਾਫ਼, ਪਹਿਲਾਂ ਹਨੇਰਾ ਜਿਹਾ ਸੀ। ਅਤੇ ਫਿਰ ਬਸ ਰਿਸ਼ੂ ਉੱਠ ਕੇ ਹੈ ਨਾ ਉਹਦਾ ਨਹਾ ਧੋ ਰਿਹਾ ਸੀ ਚਾਹ ਪਾਣੀ ਪੀ ਕੇ, ਕਿਉਂਕਿ ਟਾਈਮ ਬਹੁਤ ਜਲਦੀ ਹੋ ਜਾਂਦਾ। ਅਤੇ ਬਸ ਫਿਰ ਰਿਸ਼ੂ ਨਹਾਉਂਦਾ, ਰਿਸ਼ੂ ਨਹਾ ਕੇ ਹਟਦਾ, ਫਿਰ ਮੈਂ ਨਹਾ ਆਉਂਦੀ ਹਾਂ। ਮੈਂ ਨਹਾ ਕੇ ਅਤੇ ਫਿਰ ਸੁਨੇਹਾ ਨਹਾਉਣ ਜਾਂਦੀ ਆ, ਉਦੋਂ ਨੂੰ ਝਾੜੂ ਪੋਚਾ ਕਰ ਲੈਂਦੀ ਆ ਉਹ, ਜਦੋਂ ਨੂੰ ਮੈਂ ਅਤੇ ਰਿਸ਼ੂ ਨਹਾਉਂਦੇ ਹਾਂ। ਅਤੇ ਝਾੜੂ ਪੋਚਾ ਕਰਨ ਤੋਂ ਬਾਅਦ ਫਿਰ ਉਹ ਨਹਾਉਣ ਚਲੀ ਜਾਂਦੀ ਅਤੇ ਮੈਂ ਇੱਥੇ ਹੈ ਨਾ ਨਾਸ਼ਤਾ ਬਣਾਉਣ ਲੱਗ ਜਾਂਦੀ ਹਾਂ ਰਿਸ਼ੂ ਦਾ, ਕਿਉਂਕਿ ਫਿਰ ਸਾਨੂੰ ਮੰਦਰ 'ਚ ਟਾਈਮ ਲੱਗ ਜਾਂਦਾ। ਅਤੇ ਫਿਰ ਮੈਂ ਕਿਹਾ ਇਹਦੀ ਵੈਨ ਆ ਜਾਂਦੀ ਪਿੱਛੋਂ, ਫਿਰ ਕਈ ਵਾਰ ਟਾਈਮ ਜ਼ਿਆਦਾ ਵੀ ਹੋ ਜਾਂਦਾ ਹੈ ਨਾ, ਫਿਰ ਹਫੜਾ ਦਫੜੀ 'ਚ ਰੋਟੀ ਪਾਣੀ ਖਾਧਾ ਨਹੀਂ ਜਾਂਦਾ ਬੱਚਿਆਂ ਤੋਂ। ਤਾਂ ਕਰਕੇ ਫਿਰ ਮੈਂ ਇਹਦੇ ਹੈ ਨਾ ਲਿਜਾਣ ਵਾਸਤੇ ਅਤੇ ਖਾਣ ਨੂੰ ਪਰੌਂਠੇ ਲਾ ਜਾਂਦੀ, ਬਾਕੀ ਮੈਂ ਆਪਦੇ ਅਤੇ ਸੁਨੇਹਾ ਦੇ ਫਿਰ ਮੰਦਰ 'ਚੋਂ ਆ ਕੇ ਜੋਤ ਬੱਤੀ ਲਾ ਕੇ ਫਿਰ ਹੈ ਨਾ ਆਪਾਂ ਰੋਟੀ ਪਾਣੀ ਬਣਾਉਂਦੇ ਹਾਂ ਨਾਸ਼ਤਾ। ਅਤੇ ਬਸ ਫਿਰ ਮੈਂ ਇਹਦਾ ਨਾਸ਼ਤਾ ਕਰ ਦੂੰਗੀ ਰੈਡੀ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਪਰੌਂਠੇ ਬਣਾਉਣ। ਪਹਿਲਾਂ ਮੈਂ ਘਿਓ ਵਗੈਰਾ ਗਰਮ ਕੀਤਾ, ਫਿਰ ਮੈਂ ਘਿਓ ਕੱਢਣ ਵਾਲਾ ਸੀ ਉਹ ਕੱਢਿਆ। ਅਤੇ ਮੈਂ ਨਾ ਘਿਓ ਬਾਅਦ 'ਚ ਕੱਢਿਆ ਸੀ, ਪਹਿਲਾਂ ਨਹੀਂ ਕੱਢਿਆ ਮੈਂ, ਥੋੜ੍ਹਾ ਜਿਹਾ ਸੀ। ਫਿਰ ਮੈਂ ਕਿਹਾ ਚੱਲ ਵੀ ਕਾਹਲੀ ਆ ਮੈਨੂੰ ਵੀ ਹੈ ਨਾ, ਅਤੇ ਮੈਂ ਕਿਹਾ ਮੈਂ ਮੰਦਰੋਂ ਆ ਕੇ ਫੇਰ ਹੀ ਮੈਂ ਘਿਓ ਕੱਢੂੰਗੀ ਪੈਕਟ ਦੇ ਵਿੱਚੋਂ। ਅਤੇ ਥੋੜ੍ਹਾ ਜਿਹਾ ਹੈਗਾ ਸੀ ਪੰਜ ਛੇ ਚਮਚੇ, ਮੈਂ ਕਿਹਾ ਚੱਲ ਇਹਦੇ ਨਾਲ ਪਰੌਂਠੇ ਬਣ ਜਾਣਗੇ। ਅਤੇ ਬਸ ਮੈਂ ਇੱਥੇ ਫਟਾਫਟ ਲੱਗੀ ਇਹਨੂੰ ਨਾਸ਼ਤਾ ਬਣਾਉਣ, ਅਤੇ ਸੁਨੇਹਾ ਉਦੋਂ ਨੂੰ ਨਹਾ ਕੇ ਆ ਜਾਊਗੀ ਅਤੇ ਫਿਰ ਮੈਂ ਰੋਟੀ ਬਣਾ ਕੇ ਹੈ ਨਾ ਜਲ ਵਗੈਰਾ ਪਾ ਲੂੰਗੀ ਅਤੇ ਫੁੱਲ ਵਗੈਰਾ ਤੋੜ ਲੂੰਗੀ। ਅਤੇ ਫੁੱਲ ਫਲ ਤੋੜ ਕੇ ਫਿਰ ਅਸੀਂ ਆਪਦਾ ਮੰਦਰ ਜਾ ਆਵਾਂਗੇ। ਮੈਂ ਅਤੇ ਸੁਨੇਹਾ ਅਤੇ ਇੱਕ ਇਹਦੇ ਤਾਏ ਦੀ ਕੁੜੀ ਜਾਂਦੀ ਹੁੰਦੀ ਸੁਨੇਹਾ ਦੇ, ਅਤੇ ਬਸ ਅਸੀਂ ਤਿੰਨੋਂ ਜਾਂਦੇ ਹੁੰਦੇ ਹਾਂ। ਅਤੇ ਬਸ ਜਾ ਕੇ ਫਿਰ ਅਸੀਂ ਆਪਦਾ ਮੱਥਾ ਟੇਕ ਕੇ ਆ ਜਾਂਗੇ। ਉਹਨੇ ਫਿਰ ਇਹ ਰਿਸ਼ੂ ਦੀ ਮੈਂ ਦਹੀਂ ਵਗੈਰਾ ਪਾ ਕੇ ਕੌਲੀ ਦੇ ਵਿੱਚ ਅਤੇ ਮੈਂ ਫਰਿੱਜ 'ਚ ਰੱਖ ਜਾਂਦੀ ਹਾਂ। ਇਹਦੇ ਜਿਹੜੇ ਲਿਜਾਣ ਵਾਲਾ ਲੰਚ ਬਾਕਸ ਉਹ ਵੀ ਤਿਆਰ ਕਰ ਦਿੰਦੀ ਹਾਂ। ਅਤੇ ਬਸ ਫਿਰ ਇਹ ਆਪੇ ਦਹੀਂ ਚੱਕ ਕੇ ਰੋਟੀ ਖਾ ਲੈਂਦਾ ਡੱਬੇ 'ਚੋਂ, ਅਤੇ ਬਸ ਫਿਰ ਆਪਦੀ ਰੋਟੀ ਵਗੈਰਾ ਪੈਕ ਹੁੰਦੀ ਆ, ਉਹ ਪਾ ਲੈਂਦਾ ਬੈਗ ਦੇ ਵਿੱਚ। ਅਤੇ ਇੱਥੇ ਆ ਗਏ ਸੀ ਅਸੀਂ ਮੰਦਰੋਂ। ਮੰਦਰੋਂ ਆ ਕੇ ਅਤੇ ਫਿਰ ਅਸੀਂ ਜਲ ਵਗੈਰਾ ਪੀਤਾ। ਉਹ ਤੋਂ ਬਾਅਦ ਫਿਰ ਮੈਂ ਰੋਟੀ ਬਣਾਈ। ਰੋਟੀ ਬਣਾ ਕੇ ਫਿਰ ਅਸੀਂ ਨਾਸ਼ਤਾ ਕੀਤਾ। ਅਤੇ ਨਾਸ਼ਤਾ ਕਰਨ ਤੋਂ ਬਾਅਦ ਦੇਖੋ ਜੀ ਹੁਣ ਹਵਾ ਚੱਲ ਪਈ ਸੀ। ਦੇਖਣ ਨੂੰ ਤਾਂ ਐਂ ਲੱਗਦਾ ਵੀ ਹਵਾ ਬਹੁਤ ਵਧੀਆ ਚੱਲਦੀ ਹੈ, ਅਤੇ ਪਰ ਹਵਾ ਤਾਂ ਹੈਗੀ ਸੀ, ਪਰ ਨਾਲ ਧੁੱਪ ਵੀ ਸੀ, ਗਰਮੀ ਬਹੁਤ ਹੀ ਜ਼ਿਆਦਾ ਸੀ, ਇੰਨੀ ਜ਼ਿਆਦਾ ਪਸੀਨਾ ਆਏ ਨੁੱਚੜੀ ਜਾਂਦਾ ਸੀ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਕੈਂਪਰ 'ਤੇ ਬਾਲਟੀ ਮਾਂਜਣ। ਮੈਂ ਕਿਹਾ ਚੰਗੀ ਤਰ੍ਹਾਂ ਸਾਬਣ ਨਾਲ ਸਾਫ਼ ਕਰਦਾ, ਕਿਉਂਕਿ ਆਪਾਂ ਉਵੇਂ ਬਸ ਹੈ ਨਾ ਐਂ ਇੱਦਾਂ ਹੀ ਧੋ ਕੇ ਫਿਰ ਆਪਾਂ ਪਾਣੀ ਭਰ ਲੈਂਦੇ ਸੀ। ਫਿਰ ਮੈਂ ਕਿਹਾ ਚੱਲ ਵੀ ਨਹੀਂ ਸਾਫ਼ ਕਰਦੀ ਅੱਜ। ਅਤੇ ਫਿਰ ਬਸ ਇੱਥੇ ਮੈਂ ਲੱਗ ਗਈ ਸੀ ਸਾਫ਼ ਕਰਨ ਚੰਗੀ ਤਰ੍ਹਾਂ। ਮੈਂ ਕਿਹਾ ਚੱਲ ਸਾਬਣ ਨਾਲ ਮਾਂਜ ਕੇ ਚੰਗੀ ਤਰ੍ਹਾਂ ਫਿਰ ਸਾਫ਼ ਕਰਕੇ ਪਾਣੀ ਭਰਾਂਗੇ ਆਪਾਂ। ਅਤੇ ਪਾਣੀ ਆਪਾਂ ਚਾਹ ਪੂਣੀ ਨਾਲ ਪੁਣ ਕੇ ਭਰਦੀ ਹੁੰਦੀ ਹਾਂ ਮੈਂ ਕਈ ਵਾਰ, ਫਿਰ ਜਿਹੜੀ ਪੈਪ ਦੀ ਹਰੇਵਾਈ ਜਿਹੀ ਹੁੰਦੀ ਹੈ, ਜਲਵ ਜਿਹੀ, ਉਹ ਆ ਜਾਂਦੀ ਹੈ ਵਿੱਚ ਪਾਣੀ 'ਚ, ਅਤੇ ਤਾਂ ਕਰਕੇ ਫਿਰ ਮੈਂ ਚਾਹ ਪੂਣੀ ਨਾਲ ਹੀ ਚੰਗੀ ਤਰ੍ਹਾਂ ਹੈ ਨਾ ਭਰਦੀ ਹੁੰਦੀ ਹਾਂ ਪੁਣ ਕੇ ਪਾਣੀ, ਕਿਉਂਕਿ ਸਾਫ਼ ਆ ਜਾਂਦਾ ਫਿਰ ਪਾਣੀ। ਅਤੇ ਬਸ ਫਿਰ ਮੈਂ ਇੱਥੇ ਹੁਣ ਸਾਫ਼ ਕਰਕੇ ਅਤੇ ਪਾਣੀ ਭਰ ਲੂੰਗੀ। ਅਤੇ ਹਵਾ ਦੇਖੋ ਜੀ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ, ਅਤੇ ਗਰਮੀ ਇੰਨੀ ਜ਼ਿਆਦਾ ਆ, ਅਤੇ ਫਿਰ ਹੈ ਨਾ ਮੌਸਮ ਇੱਕੋ ਦਮ ਚੇਂਜ ਵੀ ਹੋ ਗਿਆ ਸੀ ਬਾਅਦ 'ਚ ਬੱਦਲ।
ਤੇ ਫਿਰ ਮੈਂ ਬਸ ਪਾਣੀ ਵਗੈਰਾ ਭਰਨ ਤੋਂ ਬਾਅਦ ਨਾਸ਼ਤਾ ਕਰਕੇ ਫਿਰ ਮੈਂ ਲਾ ਲਈ ਸੀ ਇੱਥੇ ਮਸ਼ੀਨ ਕੱਪੜੇ ਧੋਣੇ। ਤੇ ਹੈ ਨਾ ਮੈਂ ਕਿਹਾ ਚੱਲ ਮਸ਼ੀਨ ਲਾ ਲੈਂਦੇ, ਦੋ ਵਾਰ ਦੇ ਕੱਪੜੇ ਸੀ ਆਪਣੇ, ਤੇ ਮੈਂ ਕਿਹਾ ਮਸ਼ੀਨ ਲਾ ਕੇ ਤੇ ਨਾਲ ਨਾਲ ਫਿਰ ਮੈਂ ਹੈ ਨਾ ਭਾਂਡੇ ਵੀ ਮਾਂਜਤੇ ਸੀ, ਉੱਧਰ ਕਿਚਨ ਸਾਫ਼ ਕਰ ਲਈ ਸੀ ਸਾਰਾ ਤੇ ਸੈਲਫ ਵਗੈਰਾ ਸਾਫ਼ ਕਰਕੇ ਫਿਰ ਮੈਂ ਇੱਥੇ ਆ ਗਈ ਸੀ ਕੱਪੜੇ ਕੱਢਣ। ਤੇ ਮੈਂ ਕਿਹਾ ਚੱਲ ਵੀ ਕੱਪੜੇ ਆਪਣੇ ਨਾਲ ਦੀ ਨਾਲ ਧੋਤੇ ਜਾਣਗੇ, ਮੌਸਮ ਹੈ ਨਾ ਬੱਦਲਵਾਈ ਜਿਹੀ ਹੁੰਦੀ ਸੀ, ਮੈਂ ਕਿਹਾ ਬੱਦਲ ਤੋਂ ਪਹਿਲਾਂ ਪਹਿਲਾਂ ਆਪਣੇ ਕੱਪੜੇ ਧੋਤੇ ਜਾਣ ਤਾਂ ਚੰਗਾ ਹੁੰਦਾ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਕੱਪੜੇ ਕੱਢਣ ਇਹਦੇ 'ਚੋਂ, ਪਾਣੀ 'ਚੋਂ। ਤੇ ਦੋ ਤਿੰਨ ਪਾਣੀ ਆਪਾਂ ਕੱਢ ਦਿੰਦੇ ਹੁੰਦੇ ਹਾਂ ਕੱਪੜਿਆਂ ਦਾ, ਫਿਰ ਜਾ ਕੇ ਹੈ ਨਾ ਆਪਾਂ ਫੱਟੀ 'ਤੇ ਰੱਖ ਲੈਂਦੇ ਹਾਂ ਤੇ ਪਾਣੀ ਨੁੱਚੜ ਜਾਂਦਾ ਇੰਨੇ, ਤੇ ਫਿਰ ਮੈਂ ਡਰੈਰ ਦੇ ਵਿੱਚ ਪਾ ਲੈਂਦੀ ਹੁੰਦੀ ਹਾਂ ਪਾਣੀ ਆਹ ਕੱਪੜੇ। ਤੇ ਬਸ ਫਿਰ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਹੈ ਨਾ ਪਾਣੀ 'ਚੋਂ ਕੱਢ ਕੇ ਕੱਪੜੇ ਫਿਰ ਮੈਂ ਡਰੈਰ 'ਚ ਪਾ ਦੂੰਗੀ। ਤੇ ਬਸ ਫਿਰ ਮੈਂ ਕੱਪੜੇ ਉੱਧਰੋਂ ਡਰੈਰ 'ਚ ਪਾ ਕੇ ਤੇ ਇੱਥੇ ਆ ਗਈ ਸੀ ਮੈਂ ਸਾਈਕਲ ਹੈ ਨਾ ਉੱਧਰ ਲਾਉਣ ਛਾਂ ਦੇ ਵਿੱਚ, ਕਿਉਂਕਿ ਇੱਥੇ ਰਿਸ਼ੂ ਖੜ੍ਹਾ ਕਰ ਜਾਂਦਾ ਰਾਤ ਨੂੰ। ਤੇ ਮੈਂ ਉਹਨੂੰ ਕਿਹਾ ਵੀ ਸੀ, ਮੈਂ ਕਿਹਾ ਸਾਈਡ 'ਤੇ ਖੜ੍ਹਾ ਕਰ ਦੇ ਛਾਵੇਂ। ਤੇ ਬਸ ਬੱਚੇ ਕਿੱਥੇ ਮੰਨਦੇ, ਸੁਬਾਹ ਸੁਬਾਹ ਐਂ ਹੁੰਦਾ ਉਹਨਾਂ ਨੂੰ ਵੀ ਅਸੀਂ ਆਪਦਾ ਕੰਮ ਕਾਰ ਕਰ ਲਈਏ ਫਟਾਫਟ। ਤੇ ਬਸ ਫਿਰ ਮੈਂ ਮੰਜਾ ਝਾੜਨ ਲੱਗ ਗਈ ਸੀ, ਕਿਉਂਕਿ ਇੱਥੇ ਰੋਟੀ ਖਾਧੀ ਸੀ ਹੈ ਨਾ, ਮਾੜੀ ਮੋਟੀ ਰੋਟੀ ਦਾ ਹੈ ਨਾ ਡਿੱਗ ਹੀ ਪੈਂਦਾ ਖਾਂਦਿਆਂ ਤੇ ਬੱਚਿਆਂ ਤੋਂ, ਫਿਰ ਮੈਂ ਕਿਹਾ ਕੀੜੀਆਂ ਉਹਦੀ ਆ ਜਾਂਦੀਆਂ। ਤੇ ਇੱਥੇ ਫਿਰ ਮੈਂ ਲੱਗ ਗਈ ਸੀ ਚੱਪਲਾਂ ਆਪਦੀਆਂ ਬਦਲਣ। ਇਹ ਚੱਪਲਾਂ ਮੇਰੀਆਂ ਘਸ ਗਈਆਂ ਤੇ ਆਹ ਰੈੱਡ ਕਲਰ ਦੀਆਂ ਮੇਰੇ ਹਸਬੈਂਡ ਨੇ ਲਿਆ ਕੇ ਦਿੱਤੀਆਂ ਸੀ, ਮੈਂ ਪਾਈਆਂ ਹੀ ਨਹੀਂ। ਮੈਨੂੰ ਕਹਿੰਦੇ ਵੀ ਸੀ, ਕਹਿੰਦੇ ਤੂੰ ਪਾਉਣੀਆਂ ਨਹੀਂ, ਤੇ ਮੈਂ ਕਿਹਾ ਚੱਲ ਇਹ ਪਾ ਲੈਂਦੀ ਹਾਂ, ਇਹ ਘਸ ਗਈਆਂ। ਤੇ ਇਹਨਾਂ ਨੂੰ ਮੈਂ ਬੁਰਸ਼ ਨਾਲ ਧੋ ਕੇ ਚੰਗੀ ਤਰ੍ਹਾਂ ਤੇ ਮੈਂ ਰੱਖ ਦੂੰਗੀ। ਮੈਂ ਕਿਹਾ ਚੱਲ ਕਈ ਵਾਰ ਕੋਈ ਆਇਆ ਗਿਆ ਆ ਜਾਂਦਾ ਤੇ ਹੈ ਨਾ।
ਤੇ ਇੱਥੇ ਲੱਗੀ ਹਾਂ ਜੀ ਪਿਆਜ਼ ਚੀਰਨ, ਤੇ ਪਿਆਜ਼ ਦੀ ਆਪਾਂ ਬਣਾਵਾਂਗੇ ਭੁਰਜੀ ਪਨੀਰ ਪਾ ਕੇ, ਤੇ ਬੱਚਿਆਂ ਵਾਸਤੇ ਬਣਾ ਦੂੰਗੀ ਮੈਂ ਭੁਰਜੀ। ਤੇ ਆਹ ਦੇਖੋ ਪਨੀਰ, ਤੇ ਬੱਚਿਆਂ ਦਾ ਸਰ ਜੂਗਾ, ਤੇ ਕੁਛ ਹੁਣ ਖਾ ਲੈਣਗੇ ਦੁਪਹਿਰੇ ਤੇ ਕੁਛ ਹਨਾ ਸ਼ਾਮ ਨੂੰ ਖਾ ਲੈਣਗੇ। ਤੇ ਮੇਰੇ ਵਾਸਤੇ ਹੁਣ ਤਾਂ ਦੁਪਹਿਰ ਵਾਸਤੇ ਪਈ ਆ ਹਨਾ ਬੜੀਆਂ ਦੀ ਸਬਜ਼ੀ, ਆਹ ਦੇਖੋ ਜੀ। ਤੇ ਆਲੂ ਬੜੀਆਂ ਧਰੀਆਂ ਸੀ, ਤੇ ਆਲੂ ਮੈਂ ਨਹੀਂ ਖਾਣੇ, ਬੜੀਆਂ ਬੜੀਆਂ ਖਾ ਲੂੰਗੀ, ਤਰੀ ਜਿਹੀ ਖਾ ਲੂੰਗੀ। ਫਿਰ ਮੈਂ ਹਨਾ ਆਪਦੇ ਵਾਸਤੇ ਐਂ ਕਰੂੰਗੀ, ਗੰਢੇ ਇਕੱਠੇ ਚੀਰ ਕੇ ਤੇ ਮੈਂ ਆਪਦੇ ਅੱਡ ਭੁੰਨ ਲੂੰਗੀ ਥੋੜ੍ਹੇ ਜਿਹੇ ਗੰਢੇ ਸ਼ਾਮ ਵਾਸਤੇ ਚੀਰ ਕੇ ਰੱਖ ਕੇ, ਜਾਂ ਤਾਂ ਹੁਣ ਭੁੰਨ ਲੂੰਗੀ ਜਾਂ ਸ਼ਾਮ ਨੂੰ ਭੁੰਨ ਲੂੰਗੀ, ਤੇ ਇਹਨਾਂ ਦੀ ਭੁਰਜੀ ਬਣਾ ਦੂੰਗੀ ਤੇ ਬਸ ਸਾਡਾ ਸਰ ਜੂਗਾ। ਪਹਿਲਾਂ ਮੈਂ ਛੋਲੇ ਭਿਉਣ ਲੱਗੀ ਸੀ ਵਾਈਟ, ਫਿਰ ਮੈਨੂੰ ਪਨੀਰ ਯਾਦ ਆ ਗਿਆ, ਤੇ ਇਹ ਇਹਨੂੰ ਮਿਲਿਆ ਸੀ ਗੁਰਦੁਆਰੇ ਰਿਸ਼ੂ ਨੂੰ, ਕੱਲ੍ਹ ਬਾਬਾ ਜੀ ਨੇ ਦਿੱਤਾ ਸੀ ਗੁਰਦੁਆਰੇ। ਤੇ ਮੈਂ ਕਿਹਾ ਚੱਲ, ਫਿਰ ਮੈਨੂੰ ਯਾਦ ਆ ਗਿਆ, ਫਰਿੱਜ ਖੋਲ੍ਹੀ ਜਦੋਂ ਤੇ ਮੈਨੂੰ ਯਾਦ ਆਇਆ, ਮੈਂ ਬਰਫ਼ ਦਾ ਡੋਂਗਾ ਰੱਖਣ ਲੱਗੀ ਸੀ, ਬਰਫ਼ ਪਾਈ ਸੀ ਆਪਾਂ ਕੈਂਪਰ 'ਚ, ਉਦੋਂ ਫਿਰ ਮੈਂ ਦੇਖ ਲਿਆ। ਮੈਂ ਕਿਹਾ ਚੱਲ ਫਿਰ ਛੋਲੇ ਕੀ ਭਿਉਣੇ ਸ਼ਾਮ ਵਾਸਤੇ। ਤੇ ਫਿਰ ਹੁਣ ਆਏ ਜੀ, ਸਬਜ਼ੀ ਵੀ ਫਿਰ ਇੱਕ ਜਣੇ ਵਾਸਤੇ ਸੀ, ਤਿੰਨ ਜਣੇ ਖਾਣ ਵਾਲੇ ਹਨਾ, ਫਿਰ ਸਰਨਾ ਨਹੀਂ ਸੀ। ਤੇ ਬਸ ਹੁਣ ਮੈਂ ਹਨਾ ਆਉਂਗੀ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਇੱਧਰ ਮੇਰਾ ਪੱਖਾ ਵੀ ਚੱਲੀ ਜਾਂਦਾ। ਕੱਪੜੇ ਆਪਾਂ ਧੋ ਲਏ ਸਾਰੇ, ਦੇਖੋ ਜੀ, ਸਾਰੇ ਧੋ ਲਏ, ਧੋ ਕੇ ਸੁੱਕਣੇ ਪਾ ਤੇ। ਮੈਟ ਵਗੈਰਾ ਵੀ ਧੋ ਤੇ, ਸਾਰਾ ਕੁਛ ਆਪਾਂ ਧੋਤਾ ਤੇ ਅੰਦਰ ਵੀ ਸਾਰਾ ਕਲੀਨ ਹੋ ਗਿਆ, ਇੱਧਰ ਵੀ ਹੋ ਗਿਆ। ਤੇ ਸੂਟ ਹਨਾ ਆਪਾਂ ਸਟਿਚ ਕਰਨਾ ਹਜੇ। ਤੇ ਕਮੀਜ਼ ਤਾਂ ਮੈਂ ਰੈਡੀ ਕਰ ਲਿਆ ਸੀ ਕੱਲ੍ਹ, ਤੇ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਜੀ, ਕਮੀਜ਼ ਤਾਂ ਮੈਂ ਰੈਡੀ ਕਰ ਲਿਆ ਸੀ। ਇੱਕ ਮਿੰਟ ਜੀ, ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦੀ ਆਹ। ਕਮੀਜ਼ ਤਾਂ ਆਪਾਂ ਰੈਡੀ ਕਰ ਲਿਆ ਤੇ ਸਲਵਾਰ ਰਹਿ ਗਈ ਆਪਣੀ। ਤੇ ਵੀ ਸ਼ੇਪ ਦਾ ਆਪਾਂ ਗਲਾ ਬਣਾਇਆ ਤੇ ਬਸ ਇਹਦੀ ਤਰਪਾਈ ਰਹਿ ਗਈ ਕਮੀਜ਼ ਦੀ। ਤੇ ਬਾਕੀ ਬਾਹਾਂ ਵਗੈਰਾ, ਚਾਕ ਵਗੈਰਾ, ਫੋਲਡ ਸਾਰਾ ਕੁਛ ਹੋ ਗਿਆ, ਰੈਡੀ ਹੈ, ਬਸ ਤਰਪਾਈ ਰਹਿੰਦੀ ਹੈ। ਤੇ ਬਸ ਸਲਵਾਰ ਮੈਂ ਅੱਜ ਸਿਉਂਗੀ। ਹੁਣ ਮੈਂ ਕਿਹਾ ਚੱਲ ਸਬਜ਼ੀ ਵਗੈਰਾ ਬਣਾ ਕੇ ਹਨਾ ਤੇ ਰੋਟੀ ਰੋਟੀ ਬਣਾਈ ਦਿੰਨੀ ਆ, ਤੇ ਫੇਰ ਹੀ ਆਪਾਂ ਮਸ਼ੀਨ ਤੇ ਬੈਠਾਂਗੇ, ਕਿਉਂਕਿ ਹਨਾ ਵਾਰ-ਵਾਰ ਉੱਠਣਾ ਬੈਠਣਾ ਫਿਰ ਐਂ ਔਖਾ ਜਿਹਾ ਹੋ ਜਾਂਦਾ। ਜੇ ਕੰਮ ਆਪਣੇ ਕੀਤੇ ਹੋਣ ਤੇ ਆਪਾਂ ਬਸ ਫਿਰ ਆਪਦਾ ਹਨਾ ਕੰਮ ਬੰਨੀ ਧਿਆਨ ਦੇਈਦਾ। ਤੇ ਗਰਮੀ ਜੀ ਇੰਨੀ ਜ਼ਿਆਦਾ ਹੋਈ ਪਈ ਆ ਨਾ, ਪੁੱਛੋ ਨਾ, ਬਹੁਤ ਹੀ ਜ਼ਿਆਦਾ ਹੋਈ ਪਈ ਆ ਹੱਦ ਤੋਂ ਵੱਧ। ਤੇ ਬਸ ਮੈਂ ਦਵਾਈ ਬੂਟੀ ਲੈ ਲਈ ਸੀ ਆਪਦੀ। ਹੁਣ ਚੱਲ ਆਪਾਂ ਕਰਦੇ ਹਾਂ ਜੀ, ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਪਿਆਜ਼ ਵਗੈਰਾ।
ਤੇ ਇੱਥੇ ਮੈਂ ਆ ਗਈ ਸੀ ਤੜਕਾ ਲਾਉਣ, ਪਿਆਜ਼ ਆਪਾਂ ਚੀਰ ਲਏ ਸੀ ਸਾਰੇ। ਤੇ ਫਿਰ ਮੈਂ ਇੱਧਰੋਂ ਕੜਛੀ ਕੁੜਛੀ ਕੱਢ ਕੇ ਪਿੱਛੋਂ ਭਾਂਡੇ ਕੱਢਣ ਲੱਗੀ ਸੀ। ਤੇ ਮੈਂ ਕਿਹਾ ਚੱਲ ਵੀ ਹੈ ਨਾ ਇੱਥੇ ਮੈਂ ਦੁਪਹਿਰ ਵਾਸਤੇ ਤਾਂ ਸਬਜ਼ੀ ਪਈ ਸੀ ਮੇਰੇ ਜੋਗੀ, ਮੈਂ ਕਿਹਾ ਚੱਲ ਵੀ ਆਪਦੇ ਵਾਸਤੇ ਗੰਢੇ ਜਿਹੇ ਭੁੰਨ ਕੇ ਰੱਖ ਲੈਂਦੀ ਹਾਂ ਅਤੇ ਬਾਕੀ ਇਹਨਾਂ ਦੀ ਭੁਰਜੀ ਬਣਾ ਦਿੰਦੀ ਹਾਂ, ਵੀ ਸ਼ਾਮ ਨੂੰ ਵੀ ਖਾ ਲੈਣਗੇ ਅਤੇ ਦੁਪਹਿਰੇ ਵੀ ਖਾ ਲੈਣਗੇ ਅਤੇ ਦੋਨਾਂ ਦਾ ਸਰ ਜੂਗਾ। ਅਤੇ ਮੇਰੇ ਤਾਂ ਫਿਰ ਬੰਦ ਕੀਤਾ ਪਨੀਰ, ਮੈਂ ਇਸ ਕਰਕੇ ਨਹੀਂ ਖਾਣਾ। ਅਤੇ ਬਸ ਫਿਰ ਮੈਂ ਤੇਲ ਆਪਾਂ ਪਾ ਕੇ ਗਰਮ ਹੋਣ ਵਾਸਤੇ ਰੱਖਤਾ। ਅਤੇ ਇੱਧਰ ਮੈਂ ਦੂਜੀ ਬਾਟੀ ਧੋਤੀ ਸੀ ਇਹ ਹੈ ਨਾ, ਫਰਾਈ ਪੈਨ ਧੋਤਾ ਸੀ, ਇਹ ਧੋ ਕੇ ਮੈਂ ਰੱਖ ਵੀ ਦਿੱਤਾ ਸੀ ਗੈਸ ਚਲਾ ਕੇ। ਅਤੇ ਪਰ ਇਹ ਨਾ ਥੋੜ੍ਹਾ ਜਿਹਾ ਹਲਕਾ, ਪਹਿਲਾਂ ਤਾਂ ਇਹਦੀ ਡੰਡੀ ਲੂਜ ਸੀ ਕਿਉਂਕਿ ਨਟ ਹੈ ਨਾ ਢਿੱਲਾ ਹੋ ਰਿਹਾ ਸੀ। ਫਿਰ ਮੈਂ ਪੇਚਕਸ ਲੈ ਕੇ ਆਈ ਅਤੇ ਮੈਂ ਕਿਹਾ ਪੇਚਕਸ ਨਾਲ ਆਪਾਂ ਵੀ ਇਹਨੂੰ ਕੱਸ ਦਿੰਦੇ ਹਾਂ, ਅਤੇ ਕਿਉਂਕਿ ਡੰਡੀ ਹੈ ਨਾ ਹਿੱਲੀ ਜਾਂਦੀ ਸੀ, ਮੈਂ ਕਿਹਾ ਕਿਤੇ ਡਿੱਗ ਨਾ ਜਾਵੇ। ਅਤੇ ਫਿਰ ਮੈਂ ਗੈਸ ਹੈ ਨਾ ਬੰਦ ਕਰਕੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਪੇਚ ਨੂੰ ਕੱਸ ਦੂੰਗੀ। ਅਤੇ ਬਸ ਇਹ ਐਂ ਢਿੱਲੀਆਂ ਹੋ ਜਾਂਦੀਆਂ, ਕਦੇ ਕੁੱਕਰ ਦੀ ਹੋ ਗਈ ਹੈ ਨਾ, ਡੰਡੀਆਂ ਹੁੰਦੀਆਂ ਐਵੇਂ ਹੁੰਦੀਆਂ ਬਸ ਨਾਜ਼ੁਕ ਜਿਹੀਆਂ, ਥੋੜ੍ਹੇ ਜਿਹੇ ਨਾਲ ਹੀ ਬਸ ਢਿੱਲੀ ਹੋ ਜਾਂਦੀ। ਫਿਰ ਇਹਨੂੰ ਕੱਸ ਲਿਆ ਸੀ ਮੈਂ। ਫਿਰ ਮੈਂ ਗੈਸ ਚਲਾਇਆ ਅਤੇ ਇਹ ਕਦੇ ਤਾਂ ਐਟੋਮੈਟਿਕ ਚੱਲ ਪੈਂਦਾ, ਕਿਤੇ ਫਿਰ ਇਹ ਲਾਈਟਰ ਨਾਲ ਹੀ ਜਗਾਉਣਾ ਪੈਂਦਾ। ਇੱਧਰਲਾ ਜਗ ਜਾਂਦਾ ਆਪਦੇ ਆਪ। ਅਤੇ ਇੱਧਰ ਫਿਰ ਮੈਂ ਹੈ ਨਾ ਪਿਆਜ਼ ਪਾ ਦੂੰਗੀ। ਅਤੇ ਪਿਆਜ਼ ਪਾ ਕੇ ਅਤੇ ਮੈਂ ਉੱਧਰ ਦੇਖੋ ਜੀ ਗਰਮ ਹੋਣ ਵਾਸਤੇ ਰੱਖਤੀ ਸੀ। ਮੈਂ ਕਿਹਾ ਚੱਲ ਤੇਲ ਪਾਉਂਦੀ ਹਾਂ, ਅਤੇ ਮੈਂ ਤੇਲ ਲੱਗੀ ਵੀ ਸੀ ਪਾਉਣ, ਫਿਰ ਮੈਨੂੰ ਜ਼ਿਆਦਾ ਮੈਂ ਕਿਹਾ ਤਾਂ ਹਲਕੀ ਵਾਲੀ ਉਹ ਬਲੈਕ ਵਾਲੀ, ਫਿਰ ਮੈਂ ਉਹਨੂੰ ਚੱਕ ਦੂੰਗੀ। ਮੈਂ ਕਿਹਾ ਰਹਿਣ ਹੀ ਦੇ ਇਹਨੂੰ ਤਾਂ। ਫਿਰ ਮੈਂ ਗੈਸ ਬੰਦ ਕਰਤਾ ਸੀ ਅਤੇ ਮੈਂ ਇੱਧਰ ਹੈ ਨਾ ਪਿਆਜ਼ ਪਾ ਕੇ ਅਤੇ ਇਹਨੂੰ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ ਕੜਛੀ ਨਾਲ। ਅਤੇ ਫਿਰ ਮੈਂ ਹੈ ਨਾ ਦੂਜੀ ਫਰਾਈ ਪੈਨ ਲਊਂਗੀ ਹੁਣ, ਉਹ ਵੀ ਬਲੈਕ ਕਲਰ ਦੀ ਹੈ, ਇਹਦੇ ਡੈਡੀ ਨੂੰ ਮਿਲੇ ਸੀ ਅਤੇ ਗਿਫਟ ਦੇ ਵਿੱਚ, ਅਤੇ ਫਿਰ ਦੋ ਮਿਲੇ ਸੀ ਇਹ। ਅਤੇ ਫਿਰ ਮੈਂ ਕਿਹਾ ਚੱਲ ਵੀ ਇਹਨੂੰ ਧੋ ਕੇ ਇਹਦੇ 'ਚ ਆਪਾਂ ਤੜਕਾ ਲਾ ਲਾਂਗੇ, ਇੱਕ ਸਾਈਡ 'ਤੇ ਭੁਰਜੀ ਬਣ ਜੂਗੀ, ਇੱਕ ਸਾਈਡ 'ਤੇ ਪਿਆਜ਼ ਇਕੱਲੇ ਭੁੰਨ ਲਾਂਗੇ, ਅਤੇ ਦੋਨੋਂ ਕੰਮ ਇੱਕ ਸਾਥ ਹੀ ਹੋ ਜਾਣਗੇ, ਕਿਉਂਕਿ ਗੈਸ ਹੈਗੀ ਆ। ਫਿਰ ਮੈਂ ਕਿਹਾ ਚੱਲ ਵੀ ਬਣਾ ਕੇ ਰੱਖ ਦਿੰਦੇ ਹਾਂ। ਹੁਣ ਕਿਹੜਾ ਐਂ ਆ ਵੀ ਸਿਆਲ ਆ, ਸਿਆਲਾਂ 'ਚ ਜ਼ਿਆਦਾ ਦਿੱਕਤ ਹੁੰਦੀ ਹੈ ਵੀ ਆਪਾਂ ਠੰਡਾ ਹੈ ਨਾ ਸਬਜ਼ੀ ਠੰਡੀ ਵਗੈਰਾ ਖਾ ਨਹੀਂ ਸਕਦੇ, ਗਰਮ ਕਰਨ 'ਚ ਫਿਰ ਦੁਬਾਰੇ ਦੁਬਾਰੇ ਗਰਮ ਕਰਨੀ ਪੈਂਦੀ ਹੈ। ਅਤੇ ਗਰਮੀ ਦੇ ਵਿੱਚ ਤਾਂ ਰੋਟੀ ਵੀ ਹੈ ਨਾ ਠੰਡੀ ਚੱਲ ਜਾਂਦੀ ਅਤੇ ਸਬਜ਼ੀ ਵੀ। ਅਤੇ ਬਸ ਫਿਰ ਮੈਂ ਉੱਧਰ ਧਰਤੀ ਸੀ ਫਰਾਈ ਪੈਨ, ਮੈਂ ਕਿਹਾ ਚੱਲ ਪਾਣੀ ਸੁੱਕ ਜਾਣ ਦੇ ਇਹਦਾ ਚੰਗੀ ਤਰ੍ਹਾਂ। ਅਤੇ ਮੈਂ ਕੜਛੀ ਧੋ ਲਈ ਸੀ ਚੰਗੀ ਤਰ੍ਹਾਂ, ਦੂਜੀ ਕੜਛੀ ਧੋ ਕੇ ਫਿਰ ਮੈਂ ਉਹਨੂੰ ਸਾਫ਼ ਕਰ ਲਿਆ, ਗਿੱਲੀ ਸੀ। ਅਤੇ ਫਿਰ ਬਸ ਉਹ ਉੱਧਰ ਮੈਂ ਹੁਣ ਤੇਲ ਪਾਉਂਗੀ। ਅਤੇ ਇਹਦੇ ਵਿੱਚ ਮੈਨੂੰ ਪਿਆਜ਼ ਥੋੜ੍ਹੇ ਜਿਹੇ ਘੱਟ ਲੱਗੇ, ਫਿਰ ਮੈਂ ਕਿਹਾ ਥੋੜ੍ਹੇ ਜਿਹੇ ਹੋਰ ਪਾ ਦਿੰਦੀ ਹਾਂ, ਵੀ ਇੰਨੇ ਮੈਂ ਕੀ ਕਰਨੇ, ਮੈਂ ਇਕੱਲੀ ਨੇ ਤਾਂ ਖਾਣੀ ਹੈ ਸਬਜ਼ੀ। ਅਤੇ ਮੈਂ ਕਿਹਾ ਚੱਲ ਇੰਨੇ ਨਾਲ ਸਰ ਜੂ।
ਤੇ ਬਸ ਫਿਰ ਮੈਂ ਇੱਧਰ ਹੈ ਨਾ ਮੇਰੇ ਪਿਆਜ਼ ਉੱਧਰ ਭੁੰਨ ਗਏ ਸੀ ਤੇ ਇੱਧਰ ਵੀ ਭੁੰਨੀ ਜਾਂਦੀ ਸੀ ਮੈਂ। ਤੇ ਜਿਹੜੇ ਮੇਰੀ ਸਬਜ਼ੀ ਸੀ ਉਹ ਜਲਦੀ ਭੁੰਨ ਗਏ ਸੀ ਕਿਉਂਕਿ ਥੋੜ੍ਹੇ ਸੀ। ਤੇ ਫਿਰ ਮੈਂ ਉਹਦੇ ਵਿੱਚ ਲੂਣ ਮਿਰਚ ਪਾ ਕੇ ਉਹਨੂੰ ਕਰ ਦੂੰਗੀ ਮਿਕਸ ਚੰਗੀ ਤਰ੍ਹਾਂ, ਤੇ ਫਿਰ ਆਪਣੇ ਹੈ ਨਾ ਉੱਧਰ ਬਣ ਜੂਗੀ ਸਬਜ਼ੀ। ਤੇ ਮੈਂ ਥੋੜ੍ਹਾ ਜਿਹਾ ਪਾਣੀ ਵੀ ਪਾਉਂਗੀ, ਮੈਂ ਕਿਹਾ ਰਸ ਮਿੱਸੇ ਜਿਹੇ ਬਣ ਜਾਣਗੇ, ਕਿਉਂਕਿ ਸੁੱਕੀ ਸਬਜ਼ੀ ਹੈ ਨਾ ਖਾਧੀ ਨਹੀਂ ਜਾਂਦੀ ਐਂ ਵੀ ਦਹੀਂ ਲੱਸੀ ਹੋਵੇ ਫਿਰ ਤਾਂ ਬੰਦਾ ਖਾ ਲੈਂਦਾ ਸੁੱਕੀ, ਤੇ ਹੈ ਨਾ ਜੇ ਤਰੀ ਵਾਲੀ ਹੋਵੇ ਫਿਰ ਚੱਲ ਬੰਦਾ ਆਰਾਮਦਾਰੀ ਨਾਲ ਖਾ ਲੈਂਦਾ, ਸੁੱਕੀ ਨਹੀਂ ਖਾਧੀ ਜਾਂਦੀ ਐਂ ਇਕੱਲੀ। ਤੇ ਫਿਰ ਮੈਂ ਕਿਹਾ ਚੱਲ ਹੈ ਨਾ ਇੱਧਰ ਮੈਂ ਪਨੀਰ ਪਾਤਾ ਸੀ, ਇਹ ਵੀ ਪਿਆਜ਼ ਭੁ ਭੁੱਜ ਗਏ ਸੀ। ਤੇ ਮੈਂ ਕਿਹਾ ਚੱਲ ਪਨੀਰ ਪਾ ਕੇ ਪਹਿਲਾਂ ਹੈ ਨਾ ਇਹ ਇਕੱਠਾ ਜਿਹਾ ਹੋਇਆ ਪਿਆ ਸੀ, ਮੈਂ ਕਿਹਾ ਚੱਲ ਆਪੇ ਖਿੱਲਰ ਜੂਗਾ ਸਾਰਾ, ਕੜਛੀ ਜਿਹੀ ਨਾਲ ਮੈਂ ਮੈਸ਼ ਕਰਤਾ ਸੀ। ਤੇ ਇਹਨੂੰ ਮੈਸ਼ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਵੀ ਆਪਾਂ ਲੂਣ ਮਿਰਚ ਪਾ ਦਾਂਗੇ ਸਵਾਦ ਅਨੁਸਾਰ, ਤੇ ਉੱਧਰ ਵੀ ਆਪਣੀ ਸਬਜ਼ੀ ਰੈਡੀ ਹੋ ਜੂਗੀ, ਇੱਧਰ ਵੀ। ਤੇ ਆਜੋ ਜੀ ਤੁਸੀਂ ਵੀ ਖਾ ਲਓ ਰੋਟੀ ਹੈ ਨਾ। ਤੇ ਦੁਪਹਿਰ ਦੀ ਆਪਣੀ ਸਬਜ਼ੀ ਹੋ ਗਈ ਰੈਡੀ, ਤੇ ਰੋਟੀ ਫਿਰ ਮੈਂ ਠਹਿਰ ਕੇ ਬਣਾਉਂਗੀ ਸਾਢੇ ਕੁ ਬਾਰਾਂ ਵਜੇ, ਉਦੋਂ ਨੂੰ ਸੁਨੇਹਾ ਵੀ ਆ ਜੂਗੀ ਫਿਰ ਹੈ ਨਾ। ਮੈਂ ਕਿਹਾ ਚੱਲ ਇੰਨੇ ਮੈਂ ਆਰਾਮ ਕਰਦੀ ਹਾਂ, ਕਿਉਂਕਿ ਸਵੇਰ ਦੀ ਲੱਗੀ ਸੀ ਮੈਂ ਪੰਜ ਵਜੇ ਦੀ ਉੱਠ ਕੇ, ਤੇ ਮੈਂ ਰੈਸਟ ਕੀਤੀ ਨਹੀਂ ਸੀ, ਮੇਰੀ ਢੂਹੀ ਲੱਗ ਗਈ ਸੀ ਦੁਖਣ। ਮੈਂ ਕਿਹਾ ਚੱਲ ਬਸ ਸਬਜ਼ੀ ਬਣਾ ਕੇ, ਇੱਕ ਗਰਮੀ ਬਹੁਤ ਜ਼ਿਆਦਾ ਸੀ ਤੇ ਮੈਂ ਕਿਹਾ ਵੀ ਰੈਸਟ ਕਰਦੇ ਹਾਂ ਬਸ। ਇਹ 'ਚ ਵੀ ਮੈਂ ਲੂਣ ਮਿਰਚ ਪਾ ਕੇ ਤੇ ਹੋ ਜੂਗੀ ਸਬਜ਼ੀ ਆਪਣੀ ਰੈਡੀ। ਤੇ ਮੌਸਮ ਹੈ ਨਾ ਸਾਡੇ ਵੀ ਬਸ ਮੀਂਹ ਵਾਲਾ ਹੋ ਗਿਆ ਸੀ, ਪਹਿਲਾਂ ਤਾਂ ਧੁੱਪ ਜਿਹੀ ਸੀ, ਫਿਰ ਛਾਂ ਜਿਹੀ, ਧੁੱਪ ਛਾਂ ਹੀ ਹੋਈ ਗਈ। ਤੇ ਫਿਰ ਬਾਅਦ ਦੇ ਵਿੱਚ ਜਦੋਂ ਸੁਨੇਹਾ ਆਈ, ਸੁਨੇਹਾ ਨੇ ਦੱਸਿਆ, ਕਹਿੰਦੀ ਜਗਰਾਉਂ ਤਾਂ ਬਹੁਤ ਜ਼ਿਆਦਾ ਮੀਂਹ ਸੀ, ਕਹਿੰਦੀ ਅੱਡੇ ਦੇ ਵਿੱਚ ਪਾਣੀ ਇੰਨਾ ਭਰ ਗਿਆ ਸੀ, ਕਹਿੰਦੀ ਇੱਥੇ ਕੁਛ ਵੀ ਨਹੀਂ ਹੈਗਾ। ਤੇ ਉਦੋਂ ਜਦੋਂ ਸੁਨੇਹਾ ਆਈ ਬਸ ਉਦੋਂ ਬੱਦਲ ਚੜ੍ਹ ਕੇ ਆਇਆ ਹੈ ਨਾ। ਤੇ ਮੈਂ ਵੀ ਕੱਪੜੇ ਦਵਾ ਦਵ ਲਾਹ ਕੇ ਲਿਆਈ ਤਾਰ ਤੋਂ, ਤੇ ਮੈਂ ਕਿਹਾ ਵੀ ਭਿੱਜ ਨਾ ਜਾਣ। ਤੇ ਬਸ ਜਦੋਂ ਗੁੜ ਗੁੜ ਕਰਦਾ ਸੀ ਬੱਦਲ, ਪੂਰਾ ਗਰਜਦਾ ਸੀ, ਤੇ ਬਸ ਜਦੋਂ ਉਹ ਆਈ ਉਦੋਂ ਬਾਅਦ ਮੈਂ ਕੱਪੜੇ ਲਾਹ ਕੇ ਰੱਖੇ ਸੀ ਤੇ ਨਾਲ ਹੀ ਮੀਂਹ ਸ਼ੁਰੂ ਹੋ ਗਿਆ ਸੀ। ਤੇ ਬਸ ਜੀ ਹੁਣ ਮੈਂ ਆਪਦਾ ਢੱਕ ਦੂੰਗੀ ਇਹਨਾਂ ਨੂੰ ਸਬਜ਼ੀਆਂ ਨੂੰ, ਢੱਕ ਕੇ ਤੇ ਆਪਾਂ ਹੁਣ ਆਰਾਮ ਕਰਾਂਗੇ। ਤੇ ਇੱਥੇ ਹੀ ਕਰਾਂਗੇ ਜੀ ਵੀਡੀਓ the and ਆਪਾਂ ਅੱਜ ਦੀ ਵੀਡੀਓ ਦਾ।
ਤੇ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਹਨਾ ਸਾਡੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੇ ਫੁੱਲ ਵਾਚ ਕਰੇ ਤੋਂ ਹੀ ਵੀਡੀਓ ਦਾ ਪਤਾ ਲੱਗਦਾ ਹਨਾ ਵੀ ਕੀ ਕੁਛ ਦੱਸਿਆ ਵੀਡੀਓ ਦੇ ਵਿੱਚ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਧੰਨਵਾਦ ਜੀ।